ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਆਪਣੇ ਵੀਡੀਓ ਨੰਬਰ ਤਿੰਨ, ਬਲੌਗ ਨੰਬਰ ਤਿੰਨ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਚੱਲੇ ਆਂ ਫੇਰ ਉਹੀ ਰੋਜ਼ ਦਾ ਰੂਟੀਨ, ਦੁੱਧ ਪਾਉਣ। ਅੱਜ ਆਪਾਂ ਚੱਲੇ ਆਂ ਦੁੱਧ ਪਾਉਣ ਆਪਣੇ ਮੋਟਰਸਾਈਕਲ ਤੇ, ਕਰਮਾਂ ਵਾਲੇ ਤੇ, ਪੀ ਬੀ ਉੱਨੀ ਕੇ ਨੱਬੇ ਛਿਆਸੀ। ਬਹੁਤ ਕਰਮ ਵਾਲਾ ਮੋਟਰਸਾਈਕਲ ਹੈ ਆਪਣਾ। ਅੱਜ ਚੱਲੇ ਆਂ ਇਹਦੇ ਉੱਤੇ। ਸਕੂਟਰੀ ਅੱਜ ਡੈਡੀ ਲੈ ਕੇ ਗਏ ਵੇ ਸੀ ਤੇ ਰਾਹ 'ਚ ਮਿਲ ਗਏ ਤਾਂ ਉਹਨਾਂ ਤੋਂ ਬਦਲਾਵਾਂਗੇ। ਦੁਕਾਨ ਦੀਆਂ ਚਾਬੀਆਂ ਨੇ, ਅੱਜ ਤੁਹਾਨੂੰ ਦਿਖਾਵਾਂਗੇ ਆਪਣੀ ਦੁਕਾਨ ਹੀ। ਦੇਖੋ ਜੀ, ਸਵੇਰੇ ਸਵੇਰੇ ਠੰਡਾ ਮਾਹੌਲ ਆ। ਚੱਲੇ ਆ ਜੀ। ਅੱਜ ਕੋਈ ਨਹੀਂ ਹੈਗਾ ਦੋਨਾਂ ਚੋਂ, ਨਾ ਦੀਪ ਨਾ ਆਪਣਾ ਰਵੀ। ਬਣੇ ਰਹੋ ਵੀਡੀਓ 'ਚ। ਲਓ ਜੀ, ਆਪਾਂ ਮੋਟਰਸਾਈਕਲ ਨਾਲ ਸਕੂਟਰੀ ਬਦਲਾ ਲਈ ਸੀ। ਐ ਵੀ ਦਿੱਕਤ ਝੋਟੇ 'ਚ ਵੀ ਕੁਛ ਨਹੀਂ ਸੀ ਆਪਣੇ ਨੱਬੇ ਛਿਆਸੀ 'ਚ ਮੋਟਰਸਾਈਕਲ 'ਚ, ਮਗਰ ਸਕੂਟਰੀ ਦੇ ਵਿੱਚ ਦੁਕਾਨ ਦੀਆਂ ਚਾਬੀਆਂ ਹੁੰਦੀਆਂ ਨੇ, ਸਾਰਾ ਕੰਮ ਦਾ ਸਮਾਨ ਹੁੰਦਾ ਗਾ, ਤਾਂ ਕਰਕੇ ਪਾਉਣ ਲੈਣੀ ਪਈ। ਜਦ ਕਿ ਇਹ ਸਕੂਟਰੀ ਬਹੁਤ ਦਿੱਕਤ ਦਿੰਦੀ ਆ। ਐ ਨਹੀਂ ਪਤਾ ਹੁਣ ਤੁਰੀ ਜਾਂਦੀ ਖੜ ਜੇ, ਐ ਨਹੀਂ ਪਤਾ ਕਿੱਥੇ ਧੋਖਾ ਦੇ ਜੇ। ਇਹ ਓਲਾ, ਓਲਾ ਚ ਓਲਾ, ਇਹ ਉਹ ਨਹੀਂ ਬਣਿਆ ਹੈਗਾ ਸਭ ਤੋਂ ਓਲਾ। ਬਈ ਮੈਂ ਤਾਂ ਰਾਏ ਦੇਊਂਗਾ ਵੀ ਇਹ ਸਕੂਟਰੀ ਲਓ ਹੀ ਨਾ, ਸਭ ਤੋਂ ਕਬਾੜ ਚੀਜ਼ ਇਹ ਆ। ਬਸ ਮੈਂ ਲੈ ਲਈ, ਮੈਨੂੰ ਤਾਂ ਐ ਵੀ ਹੰਢਾ ਲਈਏ, ਪੈਸਾ ਵਸੂਲ ਕਰ ਲਈਏ। ਵੀਰ ਬਣਿਆ ਇਹਨੂੰ ਕੋਈ ਲਿਓ ਨਾ। ਤੁਸੀਂ ਕਿਤੇ ਵੀਡੀਓ 'ਚ ਦੇਖ ਕੇ ਕਹਿ ਦੋ ਵੀ ਆਪ ਤਾਂ ਲਈ ਫਿਰਦਾ, ਸਾਨੂੰ ਰੋਕੀ ਜਾਂਦਾ। ਬਈ ਦਿੱਕਤਾਂ ਬਹੁਤ ਦਿੰਦੀ ਹੈਗੀ ਇਹ। ਵੀਹ ਪਰਸੈਂਟ ਤੋਂ ਤਾਂ ਸਿੱਧੀ ਤਿੰਨ ਪਰਸੈਂਟ ਤੇ ਆ ਜਾਂਦੀ ਆ। ਹੁਣ ਇਹ 'ਚ ਇਹ ਦਿੱਕਤ ਚੱਲ ਰਹੀ ਹੈਗੀ। ਦੂਜਾ ਇਹਦਾ ਸਟੈਂਡ ਲਾ ਦਾਂਗੇ, ਇਹਦਾ ਬਟਨ ਦੱਬ ਕੇ ਰਨਿੰਗ ਮੋਡ ਤੋਂ ਇਹਨੂੰ ਪਾਰਕ ਮੋਡ 'ਚ ਲਿਆਉਣਾ ਪੈਂਦਾ ਗਾ, ਆਪ ਨਹੀਂ ਹੁੰਦੀ ਹੈਗੀ ਇਹ। ਦੂਜੀ ਦਿੱਕਤ ਇਹ ਹੈਗੀ। ਹੋਰ ਵੀ ਦਿੱਕਤਾਂ ਬਹੁਤ ਨੇਗੀਆਂ, ਹੌਲੀ ਹੌਲੀ ਤੁਹਾਨੂੰ ਦੱਸੀ ਜਾਵਾਂਗੇ। ਪਰ ਵੀਰ ਬਣਿਆ ਕੋਈ ਇਹਨੂੰ ਲਿਓ ਨਾ।